कि सचखंड श्री हरिमंदर साहब श्री दरबार साहब वह पावन स्थान है जिस बारे कहा जाता है कि उसे समय काले जोड़े है चिट्टे होके निकले अज भी जो काले तो काला काले तो काले का मतलब है मांदा काल ਅਤਵੀ ਜੇ ਮਨ ਦਾ ਕਾਲਾ ਉਸ ਪਾਵਨ ਪਵਿੱਤਰ ਅਸਥਾਨ ਦੇ ਅੱਗੇ ਨਤਮਸਤਕ ਹੋ ਜਾਂਦਾ ਹੈ ਤੇ ਉਹਦੇ ਤੇ ਨਜ਼ਰ ਹੋ ਜਾਂਦੀ ਹੈ ਗੁਰੂ ਦੀ ਤਾਂ ਫਿਰ ਹੁੰਦਾ ਪਤਾ ਕੀ ਹੈ ਕਹਿੰਦੇ ਜੋ ਤਿਸਤ ਭਾਵੈ ਨਾਨਕਾ ਗਾਗੋਂ ਹੰਸ ਕਰੇ ਕਾ ਨੂੰ ਹੰਸ ਬਣਾਉ ਗੁਰੂ ਜੈਨੀ ਸ਼ਕਤੀ ਤੇ ਜੇ ਕੋਈ ਆਪਣੇ ਆਪ ਨੂੰ ਹੰਸ ਅਖਵਾਉਂਦਾ ਹੋਵੇ ਇਹ ਗੁਰੂਵਾਲਾ ਉਹਦੀ ਪਿੱਠ ਹੋ ਗਈ। ਇਹ ਗੁਰੂਵਾਨ ਨੂੰ ਕੰਡ ਕਰ ਲੈ। ਤੇ ਜਿਸ ਗੁਰੂ 'ਚ ਕਾਂ ਨੂੰ ਹੰਸ ਬਣਾਉਣ ਦੀ ਸਮਰੱਥਾ ਹੈ, ਉਹ ਕਿ ਹੰਸ ਸਮਝਣ ਵਾਲੇ ਨੂੰ ਤਾਂ ਬਣਾਉਣ ਦੀ ਸਮਰੱਥਾ ਵੀ ਗੁਰੂ 'ਚ ਹੈਗੀ ਆ। ਇਹ ਗੱਲ ਅਸੀਂ ਮੰਨਣੀ। ਦੱਤਿਆ ਹੁੰਦੀਆਂ। ਹੰਸ ਦੀ ਬਿਰਤੀ ਕੀ ਹੈ? ਹਾਸ ਮੋਤੀ ਚੁਗਦਾ ਹੈ ਹਾਸ ਦੀ ਚਾਂਦੀ ਤੇ ਤਸਵੀਰ ਹੁੰਦੀ ਹੈ ਜੇ ਦੁੱਧ ਦੇ ਵਿੱਚ ਠੰਗ ਮਾਰਦਾ ਦੁੱਧ ਪਾੜ ਜਾਂਦਾ ਉਹ ਦੁੱਧ ਖਾਲ ਲੈਂਦਾ ਪਾਣੀ ਛੱਡ ਜਾਂਦਾ ਉਹ ਬਵੇਕੀ ਹੋਏ ਇੱਕ ਤਾਂ ਦੀ ਵਿਰਤੀ ਕੀ ਹੁੰਦੀ ਹੈ ਤਾਂ ਦੀ ਵਿਰਤੀ ਹੁੰਦੀ ਹੈ ਉਹ ਹਮੇਸ਼ਾ ਮਰਦਾਰ ਖਾਂ ਇੱਕ ਪੰਗਤੀ ਵੀ ਹੈ ਪਾਣੀ ਚ ਮਹਾਰਾਜ ਕਹਿੰਦੇ ਤਾਗ ਬਤਨ ਬਿਸਟਾ ਮਹਿਵਾਸ ਮਤਲਬ ਹਤੇ ਕੀ ਹੈ ਇਹਦਾ ਕਾਗ ਭਤਨ ਡਿਸਟਰਬ ਹੈ ਵਾਸ ਕਾਂ ਦੀ ਜਿਹੜੀ ਚੁੱਣ ਹੁੰਦੀ ਆ ਉਹ ਹਮੇਸ਼ਾ ਗੰਦਗੀ ਤੋਂ ਹਮੇਸ਼ਾ ਗੰਦਗੀ ਉਹਨੇ ਮਾਰਾ ਸੋਚਣਾ ਮਾਰਾ ਕਰਨਾ ਇੱਕ ਤੀਜੀ ਸ਼ਤਾਬਦੀ ਦੇ ਵਿੱਚ ਇੱਕ ਗ੍ਰੰਥ ਲਿਖਿਆ ਗਿਆ ਪੰਚ ਤੰਤਰ ਪੰਚ ਤੰਤਰ ਦੀਆਂ ਕਹਾਣੀਆਂ ਈਸੇ ਸ਼ਤਾਬੀ ਦੇ ਵਿੱਚ ਉਹ ਲਿਖਣ ਦਾ ਕਾਰਨ ਇਸ ਤਿੱਕੀ ਕੋਈ ਰਾਜਾ ਸੀ ਉਸ ਰਾਜੇ ਦਾ ਜਿਹੜਾ ਪੁੱਤਰ ਸੀ ਉਹ ਪੜ੍ਹਾਈ ਲਿਖਾਈ 'ਚ ਧਿਆਨ ਨਹੀਂ ਸੀ ਦਿੰਦਾ ਉਹਨੇ ਬੜੇ-ਬੜੇ ਗੁਰੂਆਂ ਨੂੰ ਕਿਹਾ ਤੇ ਆਧਿਆਪਕਾਂ ਨੂੰ ਕਿਹਾ ਕਿ ਮੇਰੇ ਬੱਚੇ ਨੂੰ ਤੁਸੀਂ ਪੜ੍ਹਾਓ ਇਹ ਜਿਹੜਾ ਵਧੀਆ ਪੜ੍ਹੇ ਤੇ ਫਿਰ ਇਹਨੇ ਰਾਜੀ ਹੋ ਕੀ ਲੱਗੀ ਉਹਨੇ ਜ਼ਿੰਮੇਵਾਰੀ ਚੁੱਕੀ ਮੈਂ ਪੜ੍ਹਾਉਣਾ ਉਸ ਬਾਲਕ ਨੂੰ ਰੋਜ਼ ਇੱਕ ਕਹਾਣੀ ਸੁਣਾਉਣਾ ਹੁੰਦਾ ਸੀ ਸਾਖੀ ਸੁਣਾਉਣਾ ਹੁੰਦਾ ਸੀ ਉਹ ਸਾਖੀ ਦੇ ਵਿੱਚ ਸਿੱਖਿਆ ਹੁੰਦੀ ਸੀ। ਔਰ ਸਾਖੀਆਂ ਸੁਣ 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 ਇੱਕ ਨੀਤੀਵਾਨ ਜਿਹੜਾ ਸੀ ਉਹ ਰਾਜਾ ਬਣਿਆ ਉਹ ਬਾਲਕ ਜਿਹੜਾ ਸੀ। ਅੱਜ ਵੀ ਪੰਚਤੰਤਰ ਦੀਆਂ ਕਹਾਣੀਆਂ ਜਿਹੜੀਆਂ ਨੇ ਉਹ ਛਾਪੀਆਂ ਮਿਲਦੀਆਂ ਨੇ ਬੜੀਆਂ ਸਿੱਖਿਆਦਾਇਕ ਬੜੀਆਂ ਸਿਹਤ ਹੈ। ਮੇਰੇ ਤੋਂ ਪਹਿਲਾਂ ਮੈਂ ਸੈਕਟਰੀ ਨੇ ਮੇਰੇ ਬਾਰੇ ਜਾਣਕਾਰੀ ਦਿੱਤੀ। ਸੰਖੇਪ ਸ਼ਬਦਾਂ ਦੇ ਵਿੱਚ ਔਰ ਤੁਸੀਂ ਬਠਿੰਡੇ ਦੇ ਵਿੱਚ ਇਸ ਗੁਰਦੁਆਰਾ ਸਾਹਿਬ ਦੇ ਅੰਦਰ ਗੁਰਦਾਰਾ ਪਾਇ ਜਗਤਾ ਜੀ ਬਿਖੇ ਸਿੱਖ ਜਥੇਬੰਦੀਆਂ ਨੇ ਮੈਨੂੰ ਸਨਮਾਨ ਦੇਣ ਦਾ ਨਿਸਚਾ ਕੀਤਾ ਸਨਮਾਨ ਦੇ ਰਹੇ ਇਹ ਸਨਮਾਨ ਕਿਉਂ ਦੇ ਰਹੇ ਕਿਉਂਕਿ ਤੁਸੀਂ ਇਹ ਜਾਣਦੇ ਹੋ ਤੁਸੀਂ ਇਹ ਸਮਝਦੇ ਹੋ ਕਿ ਜ਼ਿਆਦਤੀ ਹੋਈ ਇਹ ਜ਼ਿਆਦਤੀ ਨਾ ਹੁੰਦੀ ਤੇ ਅੱਜ ਤੁਸੀਂ ਮੈਨੂੰ ਸਨਮਾਨ ਕਰਨ ਵਾਸਤੇ ਨਹੀਂ ਸੀ ਬੁਲਾਉਂ ਕੱਲ ਕਿ ਮੈਂ ਜਿੱਥੇ ਵੀ ਹੁੰਦਾ ਤੁਸੀਂ ਮੇਰਾ ਵਿਰੋਧ ਕਰਨਾ ਸੀ ਮੈਨੂੰ ਮੰਦਾ ਬੋਲਣਾ ਸੀ ਕੀ ਜ਼ਿਆਦਤੀ ਹੋ ਗਈ ਜਿਵੇਂ ਪੰਛਤੰਤਰ ਦੀਆਂ ਕਹਾਣੀਆਂ ਦੇ ਵਿੱਚ ਕਹਾਣੀਆਂ ਦੇ ਨਾਂ ਵੱਡੀ ਕੰਦੀ ਚ ਨੌਜਵਾਨ ਬੈਠੇ ਮੈਂ ਤੁਹਾਨੂੰ ਇੱਕ ਕਹਾਣੀ ਸੁਣਾਉਂਦਾ ਕਹਾਣੀ ਕਹਿੰਦੇ ਇੱਕ ਵਾਰੀ ਹੰਸਾਂ ਦਾ ਜੋੜਾ ਸਫ਼ਰ ਕਰਦਾ ਜਾ ਰਿਹਾ ਸੀ ਕਿਤੇ ਰਾਤ ਪਈ ਤੁਸੀਂ ਬਹੁਤ ਵਾਰ ਸੁਣੀ ਹੋਣੀ ਹੈ ਮੈਂ ਤੁਹਾਨੂੰ ਵੱਖਰੇ ਅੰਦਾਜ਼ ਚ ਸੁਣਾ ਕਿਤੇ ਸਫ਼ਰ ਕਰਦਾ ਜਾ ਰਿਹਾ ਸੀ ਤੇ ਕਿਤੇ ਪਲ ਦੇ ਰੁੱਖ ਦੇ ਉੱਤੇ ਕਾਂ ਰਹੇ ਸੀ ਤੇ ਉਹਨਾਂ ਨੂੰ ਰਾਤ ਪੈ ਗਈ ਕੋ ਪिपल ਦੇ ਰੁੱਖ ਦੇ ਉੱਤੇ ਟੰਗ ਕੇ ਬੈਠੇ ਤੇ ਉਹਨਾਂ ਨੇ ਕਾਵਾਂ ਨੂੰ ਅਪੀਲ ਕੀਤੀ ਕਹਿੰਦੇ ਰਾਤ ਪੈ ਗਈ ਆ ਅਸੀਂ ਰਾਤ ਕੱਟਣੀ ਆ ਸਾਨੂੰ ਰਾਤ ਕਟਾ ਦਿਓ ਕੱਟ ਲੋ ਜਦੋਂ ਅਗਲੇ ਦਿਨ ਸਵੇਰ ਹੋਈ ਤੇ ਹੰਸ ਜਿਹੜਾ ਹੋਈ ਆਪਣੀ ਹੰਸਣੀ ਨੂੰ ਲੈ ਕੇ ਉੱਧਰ ਲੱਗਿਆ ਕਾਵਾਂ ਨੇ ਰੌੜਾ ਪਾਇਆ ਕਹਿੰਦੇ ਕਿੱਧਰ ਲੈ ਕੇ ਚੱਲਿਆ ਹੰਸਣੀ ਇਹ ਤਾਂ ਸਾਡੀ ਕੰਧਾ ਜਨਾਬ ਤੁਹਾਡੀ ਕਿੱਥੋਂ ਆ ਗਈ ਇਹ ਮੇਰੀ ਪਤਨੀ ਹੈ ਨਾ ਰਾਤ ਕੱਟਣ ਵਾਸਤੇ ਰੁਕਿਆ ਕਹਿੰਦੇ ਨਹੀਂ ਨਹੀਂ ਇਹ ਹੰਸਣੀ ਸਾਡੀ ਹੈ ਉਹਨੇ ਲੈ ਕੇ ਜਾ ਸਕਦਾ ਉਹ ਬੜਾ ਪਰੇਸ਼ਾਨ ਹੋਇਆ ਕਹਿੰਦੇ ਚਲੋ ਫਾਸਲਾ ਕਰਾਉਣੀ ਉਹਨਾਂ ਕਾਵਾ ਨੇ ਆਪਣੇ ਕਬੀਲੇ ਦੇ ਵੱਡੇ ਸਰਦਾਰ ਨੂੰ ਜਿਹੜਾ ਸੀ ਉਸਨੇ ਆਲਾ ਕਿ ਸਰਦਾਰ ਸਾਹਿਬ ਅਹੰਸ ਸਾਡੇ ਨਾਲ ਧੱਕਾ ਕਰ ਰਿਹਾ ਹੈ ਸਾਡੇ ਤੋਂ ਜ਼ਬਰੀ ਜਿਹੜਾ ਹੈ ਇਹ ਹੰਸ ਨਹੀਂ ਖੋ ਕੇ ਲੈ ਚੱਲਿਆ ਉਹ ਸਰਦਾਰ ਜਿਹੜਾ ਸੀ ਕਬੀਲੇ ਦਾ ਉਹਨੇ ਸਰਦਾਰਾਂ ਦੀ ਜਿਹੜੀ ਕਾਮਾਂ ਦੀ ਜਿਹੜੀ ਪੰਚਾਇਤ ਸੀ ਉਹਨੂੰ ਹੁਕਮ ਚਾੜਤਾ ਕਿ ਬੈਠਕ ਬੁਲਾਓ ਫੈਸਲਾ ਕਰੋ ਪਰ ਇੱਕ ਗੱਲ ਦਾ ਧਿਆਨ ਰੱਖਣਾ ਹੈ ਇਹ ਹੰਸ ਨਹੀਂ ਕਾਮਾ ਕੋਲ ਨਹੀਂ ਰਹਿਣੀ ਚਾਹੀਦੀ ਆਪਰਾ ਵਿਚਾਰ ਉਹ ਕਹਦੇ ਤੁਸੀਂ ਫਿਕਰ ਨਾ ਕਰੋ ਉਹਨਾਂ ਨੇ ਤਿੰਨ ਮੈਂਬਰ ਦੀ ਕਮੇਟੀ ਬਣਾਤੀ ਬੇਈਮਾਨਤ ਨਕਾਵਾਂ ਦੀ ਇੱਕ ਜਿਹੜੇ ਸੂਬੇ 'ਚ ਘਟਨਾ ਵਾਪਰੀ ਸੀ ਉਸ ਸੂਬੇ ਦਾ ਉਸ ਪਰਦੇਸ ਦਾ ਤਾਂ ਸੀ ਉਹਨੂੰ ਪਾਲਿਆ ਇੱਕ ਪਹਾੜੀ ਤਾਂ ਨੂੰ ਪਾਲਿਆ ਇੱਕ ਦੇਸੀ ਕਾਹ ਨੂੰ ਪਾਲਿਆ ਕਮੇਟੀ ਬਣ ਗਈ ਉਸ ਕਮੇਟੀ ਨੂੰ ਕੁਛ ਨਾ ਲੱਭਿਆ। ਉਹਨਾਂ ਨੇ ਇੱਕ ਬੁੱੱਡਾ ਖੁਰਕ ਖਾਦਾ ਤਾਂ ਲੱਭਿਆ। ਜਿਨੇ ਜਵਾਨੀ ਚ ਬੜੇ ਪਾਪ ਕੀਤੇ ਸੀ। ਪਤਾ ਨਹੀਂ ਕਿੰਨੀਆਂ ਚਿੜੀਆਂ ਦੇ ਆਂਡੇ ਪੀਤੇ ਸੀ। ਉਹਦੇ ਤੋਂ ਬਿਆਨ ਕਲਮ ਬੰਦ ਕਰਾ ਲਈ। 51 ਦੀ ਪੰਚਾਇਤ ਜੁੜੀ ਤੇ ਫੈਸਲਾ ਜਿਹੜਾ ਸੀ ਉਹ ਕਰਤਾ। ਬਿਹਾਂਸਣੀ ਜਿਹੜੀ ਆ ਉਹ ਹੰਸ ਦੀ ਨਹੀਂ ਐ ਉਹ ਕਾਂ ਦੀ। ਹਾਂਸਣੀ ਜਿਹੜੀ ਐ ਉਹ ਹੰਸ ਦੀ ਨਹੀਂ ਐ। वह कावा भी है फैसला हो गया फैसला करता वो बेबस हंस बेबस इत बस नहीं काम ने उस हंस की जबान बंद करने वास्ते कि पब्लिक डोमेन च मसला ना दे। ਆਪਣੇ ਕੋ ਹੋਰ ਪਾਸੋਂ ਰਾਜੇ ਕੋਲ ਲਿਖਤੀ ਦਰਵਾਜ਼ਾ ਅਰਖਾਸਤ ਦਵਾਤੀ ਕੇ ਦੀ ਜਬਾਨ ਦੇ ਉਤੇ ਪਾਬੰਦੀ ਲਾ ਦਿਓ ਜਬਾਨ ਵੜ ਦਿਓ ਜਮਾਨਤਾ ਵੜ ਦਿਓਗੇ ਪਰ ਜਿਹੜਾ ਦਿਲ ਅਕਾਲ ਪੁਰਖ ਦੇ ਅੱਗੇ ਫਰਿਆਦ ਕਰਦਾ ਹੈ ਉਹ ਦਿਲ ਕਿਵੇਂ ਖੋਲੋਗੇ ਦਿਲ ਕਿਵੇਂ ਤੁਸੀਂ چیر ਲੋਗੇ ਦਿਲ ਕਿਵੇਂ ਪਾੜ ਲੋਗੇ ਜਬਾਨ ਤਾਂ ਵੱਡ ਲੋਗੇ ਅਕਾਲ ਪੁਰਖ ਦਾ ਇਨਸਾਫ ਵੀ ਬਹੁਤ ਵੱਡਾ ਹੈ ਬਹੁਤ ਵੱਡਾ ਉਹ ਹੰਸਣੀ ਹੰਸ ਦੀ ਕੇਵਲ ਪਤਨੀ ਨੇ ਸੀ ਇੱਜ਼ਤ ਸੀ ਜਿਹੜੀ ਕਾਹਾਂ ਨੇ ਖੋਹੀ ਫੈਸਲਾ ਕਾਹਾਂ ਦੇ ਹੱਕ ਦੇ ਵਿੱਚ ਹੋਣ ਦੇ ਬਾਵਜੂਦ ਉਹ ਕਾਹ ਰੋਣ ਪਟਣ ਲੱਗੇ ਉਹਨਾਂ ਦਾ ਸਰਦਾਰ ਕਹਿਣ ਲੱਗਿਆ ਅਸੀ ਤਾਂ ਮਰਿਆਦਾ ਦੇ ਉਲਟ ਜਾ ਕੇ ਫੈਸਲਾ ਤੁਹਾਡੇ ਹੱਕਤ ਕਰਤਾ ਤੁਸੀਂ ਹੁਣ ਕਿਰੋਂਨੇ ਹੋ ਉਹ ਕਬੀਲੇ ਦੇ ਸਰਪਾਰ ਨੂੰ ਕਹਿ ਲੱਗੇ ਸਰਦਾਰ ਸਾਹਿਬ ਜੇ ਤੁਹਾਡੀ ਸਰਦਾਰੀ ਖੁੱਸ ਗਈ ਏਡੇ ਵਧੀਆ ਫੈਸਲੇ ਸਾਡੇ ਕੌਣ ਕਰਿਆ ਕਰੂਗਾ ਉਹ ਜਿਹੜੀ ਪੰਚਾਇਤ ਸੀ ਕਾਂਵਾਂ ਦੀ ਪੰਚਾਇਤ ਉਹਨੇ ਆਪਣੇ ਫੈਸਲੇ ਨੂੰ ਪਾਰਦਰਸ਼ੀ ਰੱਖਣ ਲਈ ਤਿੰਨ ਹੰਸੜ ਤੋਂ ਵੀ ਬਿਠਾ ਲੈ ਬੰਦੇ ਹੰਸ ਵੀ ਬਿਠਾ ਦੇ ਜਿਨ੍ਹਾਂ ਦੀ ਪੇਛ ਨਹੀਂ ਗਈ ਇਹਨਾਂ ਦੀ ਪੇਛ ਨਹੀਂ ਗਈ ਔਰ ਇਹ ਜਿਹੜਾ ਤਾਵਾ ਦਾ ਕਬੀਲਾ ਹੈ ਨਾ ਤਾਵਾ ਦਾ ਕਬੀਲਾ ਇਹਨਾਂ ਦੇ ਬਡੇਰੇ ਕਦੇ ਹੰਸ ਹੁੰਦੇ ਸੀ ਫਿਰ ਇਹ ਕਾਂ ਕਿਵੇਂ ਬਣ ਗਏ ਕਿਉਂਕਿ ਗੁਰੂ ਤੋਂ ਬੇਮਖ ਹੋ ਗਏ ਜਿਸ ਗੁਰੂ ਨਾਲ ਜੁੜ ਕੇ ਇਹ ਕਾਂ ਬਿਰਤੀ ਤੋਂ ਹੰਸ ਬਿਰਤੀ ਦੇ ਮਾਲਕ ਬਣੇ ਸੀ ਉਸੇ ਗੁਰੂ ਤੋਂ ਉਲਟ ਹੋ ਕੇ ਉਸੇ ਗੁਰੂ ਤੋਂ ਬੇਮੁਖ ਹੋ ਕੇ ਇਹ ਹੰਸ ਤੋਂ ਮੁੜ ਗੜਾ ਉਹ ਕਾਂ ਬਣ ਗਿਆ ਇਸੇ ਕਰੇ ਚੱਲੇਗਾ ਹਲਕੀ ਹੈ ਹੁਣ ਤਾਂ ਬਨੇਰੇ ਨਹੀਂ ਰਹਿ ਗਏ ਕਹਿੰਦਾ ਬਨੇਰਿਆਂ ਤੇ ਕਾਂ ਆਉਂਦੇ ਹੁੰਦੇ ਸੀ ਹਲੇ ਹੀ ਇਹ ਸਾਸੰਗਤ ਜੀ ਜਦੋਂ ਤੁਹਾਡੇ ਦਰਾਂ ਦੇ ਉੱਤੇ ਅਜਿਹੇ ਕਾਂ ਆਉਣ ਉਹਨਾਂ ਨੂੰ ਮਾਰ ਕੇ ਭਜਾਓ। ਜੇ ਜਦੋਂ ਅਸੀਂ ਇਹਨਾਂ ਕਾਂਵਾਂ ਨੂੰ ਮਾਰ ਕੇ ਭਜਾਉਣ ਲੱਗ ਪਏ ਇਹ ਬਿਰਤੀਆਂ ਕਾਂਵਾਂ ਦੀਆਂ ਖਤਮ ਹੋ ਜਾਣਗੀਆਂ ਫਿਰ ਕਿਸੇ ਨਾਲ ਜ਼ਿਆਦਤੀ ਨਹੀਂ ਹੋਏਗੀ। ਇਹ ਕਹਾਣੀ ਪਾਲਕ ਨੇ ਇੱਕ ਪ੍ਰਚਲਕ ਬੜੀ ਸਿੱਖਿਆਦਾਰ ਬੜੀਆਂ ਕਹਾਣੀਆਂ ਮੇਰੀ ਸਿਮਰਤੀ ਦੇ ਵਿੱਚ ਬੜੀਆਂ ਸਿੱਖ ਇਤਿਹਾਸ 'ਚ ਇਹ ਉਦਾਹਰਣਾਂ ਨੇ ਬੜੀਆਂ ਗੁਰਬਾਨੀ ਦੇ ਪਰਮਾਨ ਆਉਣ ਵਾਲੇ ਸਮੇਂ ਦੇ ਵਿੱਚ ਸੰਗਤਾਂ ਦੇ ਨਾਲ ਸਾਂਝੇ ਕਰਦੇ ਰਹੋ ਔਰ ਆਪਾਂ ਨੇ ਕੇਵਲ ਕਾਵਾਂ ਨੂੰ ਭਜਾਉਣਾ ਨਹੀਂ ਹੈ ਬਲਕਿ ਆਪਾਂ ਨੇ ਉਹਨਾਂ ਦੀਆਂ ਬਿਰਧੀਆਂ ਖਤਮ ਕਰਕੇ ਹੰਸ ਬਣਾਉਣਾ ਹੈ ਹੰਸ ਇਹ ਕਹਾਣੀਆਂ ਜਿਹੜੀਆਂ ਨੇ ਜਿਵੇਂ ਉਸ ਪੰਚਤੰਤਰ ਦੀਆਂ ਕਹਾਣੀਆਂ ਨੇ ਰਾਜੇ ਦੇ ਪੁੱਤ ਨੂੰ ਰਾਜ ਤਖਤ ਤੇ ਪਹੁੰਚਾਤਾ ਸੀ ਨਾ ਇਹੋ ਜਿਹੀਆਂ ਕਹਾਣੀਆਂ ਕਿਡੀਆਂ ਨੇ ਜਦੋਂ ਅਸੀਂ ਸੁਣ ਲਈਆਂ ਸਮਝ ਗਏ ਅਸੀਂ ਖੁਦ ਰਾਜ ਤਖਤਾਂ ਤੇ ਬੈਠਾਂਗੇ ਔਰ ਜਿਹੜੇ ਹਮੇ ਦੇ ਤਖਤਾਂ ਤੇ ਬੈਠੇ ਨੇ ਇਹ ਹਾਸ਼ੀਏ ਤੇ ੱੱਕੇ ਜਾਣਗੇ ਜਦੋਂ ਸਾਨੂੰ ਗੁਰਬਾਣੀ ਦੀ ਗੁਰਮਤ ਦੀ ਸਮਝ ਲੱਗੇ ਜਦੋਂ ਪਰ ਬਾਣੀ ਦੀ ਗੁਰਮਤਿ ਸਾਨੂੰ ਸਮਝ ਲੱਗ ਗਈ ਫਿਰ ਇਹ ਕੁਝ ਤਾਂ ਬਿਰਤੀਆਂ ਵਾਲੇ ਲੋਕ ਸਾਡਾ ਕੁਝ ਨਹੀਂ ਪਕਾਰ ਸਕਦੇ ਕੁਝ ਨਹੀਂ ਪਕਾਰ ਸਕਦੇ ਇਹ ਬਿਰਤੀਆਂ ਨੇ ਇਹ ਬਿਰਤੀਆਂ ਨੇ ਜਿਹੜੀਆਂ ਹਉਮੈ ਨਾਲ ਭਰੀਆਂ ਹੰਕਾਰ ਨਾਲ ਭਰੀਆਂ ਔਰ ਇਹਨਾਂ ਦਾ ਸੁਭਾਅ ਹੈ ਜਿਵੇਂ ਧੰਗ ਗੁਰੂ ਰਾਮਦਾਸ ਜੀ ਕਹਿੰਦੇ ਨੇ ਕਾਮ ਵਤਨ ਬਿਸਟਾ ਮਹਬਾਸ ਕਾਮ ਦੀ ਝੰਝ ਗੰਦਗੀ ਚ ਹੁੰਦੀ ਹੈ ਕਿੰਨਾ ਦਾ ਸਵਾਹ ਹੈ ਅਸੀਂ ਇਹਨਾਂ ਨੂੰ ਪਛਾੜਨ ਵਾਸਤੇ ਹੰਸ ਵਰਤੀਆਂ ਵਾਲੇ ਲੋਕਾਂ ਦਾ ਜਿਹੜਾ ਸਮੂਹ ਜਿਹੜਾ ਹੈ ਉਹ ਤਿਆਰ ਕਰ ਲਿਆ ਜਦੋਂ ਅਸੀਂ ਹੰਸ ਵਰਤੀਆਂ ਵਾਲੇ ਲੋਕਾਂ ਦਾ ਸਮੂਹ ਤਿਆਰ ਕਰ ਲਿਆ ਇਹ ਸੱਚ ਜਾਣਿਓ ਕੌਮ ਵੀ ਚੜਦੀ ਕਲਾ ਚ ਜਾਏਗੀ ਪੰਥ ਵੀ ਚੜਦੀ ਕਲਾ ਚ ਜਾਏਗੀ ਔਰ ਸਾਡੀਆਂ ਸੰਸਥਾਵਾਂ ਜਿਹੜੀਆਂ ਨੇ ਉਹ ਮੁੜ ਬੁਲੰਦੀਆਂ ਛੁਣ ਕੇ ਮੈਂ ਬਹੁਤ ਵਾਰ ਸਟਿਜ਼ਮ ਨੇ ਪੀਟੀਆ ਕੇ ਸਾਡੀਆਂ ਸੰਸਥਾਵਾਂ ਕਮਜ਼ੋਰ ਕਰ ਦਿੱਤੀਆਂ ਆਂਗੀਆਂ ਨੇ ਕਮਜ਼ੋਰ ਕਰ ਦਿੱਤੀਆਂ ਪਰ ਕਿਉਂ ਕਮਜ਼ੋਰ ਕੀਤੀਆਂ ਜੇ ਸਾਡੀਆਂ ਸੰਸਥਾਵਾਂ ਮਜ਼ਬੂਤ ਹੁੰਦੀਆਂ ਤਾਂ ਤੇ ਇਹ ਸੰਸਥਾਵਾਂ ਸਿੱਖ ਨੂੰ ਨਾਮ ਬਾਣੀ ਤੇ ਕਿਰਤ ਨਾਲ ਜੋੜਨ ਦਾ ਕਾਰਜ ਕਰਦੀ ਜਦੋਂ ਸੰਸਥਾਵਾਂ ਮਜ਼ਬੂਤ ਹੁੰਦੀਆਂ ਨੇ ਸੰਸਥਾਵਾਂ ਨਾਮ ਬਾਣੀ ਤੇ ਕਿਰਤ ਨਾਲ ਜੋੜਦੀਆਂ ਨੇ ਤੇ ਨਾਮ ਬਾਣੀ ਤੇ ਕਿਰਤ ਦੇ ਨਾਲ ਜੁੜਿਆ ਜਿਹੜਾ ਵਿਅਕਤੀ ਹੈ ਫਿਰ ਉਹਨਾਂ ਵਿਅਕਤੀਆਂ ਦੇ ਵਿੱਚੋਂ ਜਿਹੜਾ ਹੈ ਉਹ ਅੱਛੇ ਪੋਲਿਟਿਸ਼ੀਅਨ ਨਿਕਲਦੇ ਅੱਛੇ ਪੋਲਿਟਿਸ਼ੀਅਨ ਨਿਕਲਦੇ ਤੇ ਅਜੋਕੇ ਪੋਲਿਟਿਸ਼ੀਅਨਾਂ ਨੇ ਇਸ ਕਰਕੇ ਸਿੱਖ ਸੰਸਥਾਵਾਂ ਖਤਮ ਕਰਤੀਆਂ ਕਿ ਨਾਮ ਬਾਣੀ ਦੇ ਕਿਰਤ ਦੇ ਨਾਲ ਇਹ ਜੋੜਨ ਦੇ ਸਮਰੱਥ ਨਾ ਰਹਿਣ ਸਿੱਖ ਸਮਰੱਥ ਨਾ ਬਣ ਜੇ ਸਮਰੱਥ ਬਣ ਗਏ ਤੇ ਇਹ ਪੋਲਿਟਿਸ਼ੀਅਨ ਬਣਨਗੇ ਖੁਦ ਕਿ ਜੇ ਇਹ ਪੋਲਿਟਿਸ਼ੀਅਨ ਬਣਨਗੇ ਕਿ ਲੁੱਟਣ ਵਾਲਾ ਕੌਣ ਪੁੱਛੂਗਾ ਤੇ ਲੁੱਟਣ ਵਾਲਿਆਂ ਨੂੰ ਕੌਣ ਪੁੱਛੂਗਾ ਸੋ ਮੈਂ ਬਲਤ ਸਮਾਂ ਨਹੀਂ ਲੈਣਾ ਕਿਉਂਕਿ ਰਹਿਰਾਸ ਸਾਹਿਬ ਜੀ ਦਾ ਵੀ ਸਮਾਂ ਹੋ ਚੁੱਕਿਆ ਹੈ ਮੈਂ ਮੇਰੇ ਕੋਲ ਸ਼ਬਦ ਨਹੀਂ ਹੈ ਜਿਦੇ ਨਾਲ ਮੈਂ ਆਪ ਸਾਰੀ ਸੰਗਤ ਦਾ ਧੰਨਵਾਦ ਕਰਾਂ ਕਿ ਆਪ ਨੇ ਮੈਨੂੰ ਸਨਮਾਨ ਦੇ ਕਾਬਿਲ ਸਮਝਿਆ ਮੈਨੂੰ ਇਸ ਗੱਲ ਦੀ ਕੋਈ ਪਰਵਾਹ ਨਹੀਂ ਹੈ ਕਿ ਕੁਝ ਲੋਕਾਂ ਨੇ ਮੇਰਾ ਅਪਮਾਨ ਕਰਨ ਦਾ ਯਤਨ ਕੀਤਾ ਔਰ ਨਾ ਹੀ ਕੋਈ ਕਿਸੇ ਦਾ ਅਪਮਾਨ ਕਰ ਸਕਦਾ ਜੇ ਅਕਾਲ ਪੁਰਖ ਚਾਹੇ ਨਾ ਚਾਹੇ ਪਰ ਸਵੇ ਇੱਕ ਗੱਲ ਕਹੀ ਸੀ ਕਿ ਨਾ ਮਰਜੀ ਕੋ ਚੱਕਰ ਸਰਵੇ ਜੇ ਪਰਮੇਸ਼ਵਰ ਵੱਲ ਹੈ ਨਾ ਤੇ ਉਹਦੀ ਰਹਿਮਤ ਦੀ ਪਰਖਾ ਜਿਹੜੀ ਹੈ ਉਹ ਇੱਕ ਛੇਲ ਦੇ ਵਿੱਚ ਉਸ ਤੇ ਕਰ ਨੂੰ ਧੋਸੜਦੀ ਔਰ ਮੈਨੂੰ ਕਿਸੇ ਅਦਾਲਤ ਦੂਦ ਤੇ ਭਰੋਸਾ ਨਹੀਂ ਹੈ ਨਾ ਕਿਸੇ ਅਦਾਲਤ ਤੇ ਰੱਖਣਾ ਮੈਨੂੰ ਅਕਾਲ ਪੁਰਖ ਦੀ ਅਦਾਲਤ ਤੇ ਭਰੋਸਾ ਹੈ ਸੱਚ ਜਾਣੀ ਉਹ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਚ ਕਹਿੰਦਾ ਕਿ ਅਕਾਲ ਪੁਰਖ ਇਨਸਾਫ ਜ਼ਰੂਰ ਕਰਦਾ ਮੈਂ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਰਸਾਇਆ ਪ੍ਰਸਤਾਵੀ ਬਹੁਤ ਬਹੁਤ ਧੰਨਵਾਦ ਇਹਨੇ ਸ਼ਬਦ ਪ੍ਰਵਾਨ ਕਰਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ